ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਆ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਚੱਲੇ ਆਂ ਜੀ ਵਿਆਹ ਤੇ। ਉਸ ਤੋਂ ਬਾਅਦ ਆਪਾਂ ਮਿਲੇ ਮਾਤਾ ਨੂੰ, ਮਾਤਾ ਤੋਂ ਲਿਆ ਆਸ਼ੀਰਵਾਦ ਨਾ। ਮਾਤਾ ਕਹਿੰਦੀ ਤੁਸੀਂ ਜਾਓ ਵਿਆਹ ਤੇ, ਨਾਲ ਪ੍ਰੀਤ ਵੀ ਚੱਲਿਆ, ਕਿਰਨਾ ਵੀ ਚੱਲੀ ਹੈ। ਤੇ ਪ੍ਰੀਤ ਥੋੜ੍ਹਾ ਜਿਹਾ ਤਿਆਰ ਹੋ ਰਿਹਾ ਸੀਗਾ। ਮਾਤਾ ਨਾਲ ਕੀਤੀਆਂ ਗੱਲਾਂ ਬਾਤਾਂ। ਮਾਤਾ ਕਹਿੰਦੀ ਜਾਓ ਤੁਸੀਂ ਵਿਆਹ ਤੇ। ਤੇ ਮਾਤਾ ਦੀ ਆਪਰੇਸ਼ਨ ਕਰਾਇਆ ਹੋਇਆ ਆਪਾਂ ਨੇ ਅੱਖ ਦਾ, ਤੇ ਮਾਤਾ ਥੋੜ੍ਹੀ ਰੈਸਟ ਤੇ ਆ, ਹਨਾ। ਤੇ ਉਸ ਤੋਂ ਬਾਅਦ ਆਪਾਂ ਚੱਲੇ ਜੀ ਵਿਆਹ, ਹਨਾ। ਤੇ ਪ੍ਰੀਤ ਖੁਸ਼ੀ ਮਨਾ ਰਿਹਾ ਸੀ, ਕਹਿੰਦਾ ਚੱਲਾਂਗੇ ਵਿਆਹ। ਉਸ ਤੋਂ ਬਾਅਦ ਆਪਾਂ ਚੱਲੇ ਆਪਣੀ ਲੰਡੀ ਜੀਪ ਦੇ ਵਿੱਚ ਬੈਠੇ, ਤੇ ਕਿਰਨਾਂ ਨੇ ਵੀ ਗੱਲਾਂ ਬਾਤਾਂ ਕੀਤੀਆਂ ਆਪਣੇ ਨਾਲ, ਤੇ ਆਪਾਂ ਗੱਲਾਂ ਬਾਤਾਂ ਕਰਦੇ ਗਏ। ਕਿਰਨਾ ਕਹਿੰਦੀ ਆਪਾਂ ਵਿਆਹ ਦੇ ਵਿੱਚ ਇੰਜੋਏ ਕਰਾਂਗੇ, ਪ੍ਰੀਤ ਕਹਿੰਦਾ ਮੈਂ ਚੌੜ ਕਰੂੰਗਾ ਫੁੱਲ। ਪ੍ਰੀਤ ਨੇ ਵੀ ਇੰਜੋਏ ਕੀਤਾ ਪੂਰਾ। ਪ੍ਰੀਤ ਖੁਸ਼ ਸੀਗਾ ਪੂਰਾ, ਪੂਰਾ ਖੁਸ਼ ਸੀ ਪ੍ਰੀਤ, ਤੇ ਕਿਰਨਾ ਵੀ ਖੁਸ਼ ਸੀਗੀ। ਤੇ ਕਿਰਨਾ ਨੇ ਮੇਰੇ ਨਾਲ ਗੱਲਾਂ ਬਾਤਾਂ ਕਰਦੇ ਗਏ ਅਸੀਂ, ਤੇ ਪ੍ਰੀਤ ਪੂਰੀ ਇੱਲਤ ਕਰ ਰਿਹਾ ਸੀਗਾ, ਹਨਾ। ਤੇ ਚਾਅ ਹੁੰਦਾ ਹੀ ਹੈ ਜੀ ਬੱਚਿਆਂ ਨੂੰ, ਹਨਾ। ਦੇਖੋ ਚੱਲੇ ਆਂ ਤੇ ਕਿਰਨਾਂ ਨਾਲ ਗੱਲਾਂ ਬਾਤਾਂ ਕਰਦੇ ਅਸੀਂ ਹੌਲੀ ਹੌਲੀ ਜਾ ਰਹੇ ਸੀਗੇ ਤੇ ਵਿਆਹ ਵਾਲਿਆਂ ਦੇ ਘਰ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਅੱਗੇ ਸਾਰਾ। ਤੇ ਥੋੜ੍ਹਾ ਜਿਹਾ ਰਸਤੇ ਦੇ ਵਿੱਚ ਅਸੀਂ ਜਾ ਰਹੇ ਸੀ ਗੱਲਾਂ ਬਾਤਾਂ ਕਰਦੇ, ਹਨਾ। ਤੇ ਸਾਰੇ ਭਰਾਵਾਂ ਜੋ ਆਪਣਾ ਬਲੌਗ ਦੇਖਦੇ ਨੇ, ਬਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਹਨਾ। ਤੇ ਧੰਨਵਾਦ ਆ ਸਾਰੇ ਭਰਾਵਾਂ ਦਾ ਜੋ ਆਪਣੇ ਨਾਲ ਜੁੜਦੇ ਨੇ ਚੈਨਲ ਤੇ ਨਵੇਂ ਤੇ ਆਪਣੇ ਪੇਂਡੂ ਬਲੌਗ ਤੇ। ਹਾਂਜੀ, ਆਪਾਂ ਵਿਆਹ ਸ਼ਾਦੀ ਦੀਆਂ ਗੱਲਾਂ ਕੀਤੀਆਂ, ਕਿਰਨਾ ਕਹਿੰਦੀ ਉੱਥੇ ਐਵੇਂ ਐਵੇਂ ਸਾਰੀਆਂ ਰਿਸ਼ਤੇਦਾਰ ਆਉਣਗੇ, ਤੇ ਮੈਂ ਠੀਕ ਹੈ। ਉਸ ਤੋਂ ਬਾਅਦ ਅਸੀਂ ਗੱਲਾਂ ਬਾਤਾਂ ਕਰਦੇ, ਹਨਾ। ਤੇ ਕਿਰਨਾਂ ਨੇ ਰੀਲ ਲੰਬੀ ਪਾ ਲਈ ਸੀ। ਪ੍ਰੀਤ ਦੇਖੋ ਇੱਲਤ ਕਰ ਰਿਹਾ ਪੂਰੀ। ਤੇ ਅਸੀਂ ਜਾ ਰਹੇ ਸੀਗੇ। ਹਾਂਜੀ, ਸਾਰੇ ਭਰਾ ਆਪਣੀਆਂ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ ਤੁਸੀਂ, ਬਹੁਤ ਧੰਨਵਾਦ ਆ ਤੁਹਾਡਾ, ਹਨਾ, ਜੋ ਆਪਣੀਆਂ ਵੀਡੀਓ ਨੂੰ ਪਿਆਰ ਦੇ ਰਹੇ ਹੋ। ਆਪਣੇ RGK TV ਉੱਤੇ ਵੀ ਵਧੀਆ ਵਧੀਆ ਆਪਾਂ ਵੀਡੀਓ ਲੈ ਕੇ ਆ ਰਹੇ ਹਾਂ। ਤੇ ਆਪਣਾ ਨਵਾਂ ਚੈਨਲ ਹੈ ਜੀ ਪੇਂਡੂ ਵਲੋਗ, ਇਹ 'ਤੇ ਵੀ ਆਪਾਂ ਘੈਂਟ ਘੈਂਟ ਵਲੋਗ ਲੈ ਕੇ ਆਉਂਦੇ ਰਹਿੰਦੇ ਹਾਂ, ਹਨਾ। ਤੇ ਵੀਡੀਓ ਨੂੰ ਆਪਣੇ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ। ਹਾਂਜੀ, ਤੇ ਉਸ ਤੋਂ ਬਾਅਦ ਅਸੀਂ ਜਾ ਰਹੇ ਸੀ ਗੱਲਾਂ ਬਾਤਾਂ ਕਰਦੇ, ਹਨਾ। ਤੇ ਸਾਰੇ ਭਰਾ ਬਹੁਤ ਬਹੁਤ ਧੰਨਵਾਦ ਭਰਾਵਾਂ ਦਾ।
ਜਾ ਰਹੇ ਸੀ ਗੱਡੀ ਦੇ ਵਿੱਚ। ਕਹਿੰਦਾ ਖੁਸ਼ੀ ਦੇ ਵਿੱਚ ਖੁਸ਼ੀ ਮਨਾਈਏ, ਦੁੱਖ ਦੇ ਵਿੱਚ ਦੁੱਖ ਮਨਾਉਣਾ ਫਰਜ਼ ਆ ਨਾ। ਵਿਆਹ ਸ਼ਾਦੀ ਹੈ ਜਿਹੜਾ ਆਉਂਦਾ ਰਹਿੰਦਾ ਭਾਈ, ਖੁਸ਼ੀ ਮਨਾਉਣੀ ਚਾਹੀਦੀ ਹੈ ਸਭ ਨੂੰ ਸਾਂਝਾ ਹੈ ਨਾ। ਅਤੇ ਵਿਆਹ ਦੇਖੋ ਮਸਾਂ ਮਸਾਂ ਆਉਂਦਾ ਹੈ ਨਾ, ਸਾਰਿਆਂ ਰਲ ਮਿਲ ਕੇ ਵਧੀਆ ਇੰਜੋਏ ਕਰਨਾ ਚਾਹੀਦਾ। ਵਿਆਹ ਦੇ ਵਿੱਚ ਸਾਰੇ ਰਿਸ਼ਤੇਦਾਰ ਇਕੱਠੇ ਹੋ ਜਾਂਦੇ ਨੇ ਹੈ ਨਾ ਬਹਾਨੇ ਨਾਲ। ਅਤੇ ਉਸ ਤੋਂ ਬਾਅਦ ਭਾਈ ਚਲੋ ਸਬੱਬੀ ਮੇਲੇ ਨੂੰ ਬਹਾਨੇ, ਊਂ ਤਾਂ ਟਾਈਮ ਹੀ ਨਹੀਂ ਲੱਗਦਾ ਦੇਖੋ ਜਾਣ ਆਉਣ ਦਾ ਹੈ ਨਾ। ਕਿਸੇ ਬਹਾਨੇ ਨਾਲ ਬੰਦਾ ਜਾਂ ਵਿਆਹ ਸ਼ਾਦੀ 'ਤੇ ਜਾਂ ਕੋਈ ਪ੍ਰੋਗਰਾਮ 'ਤੇ ਹੈ ਨਾ ਇਕੱਠੇ ਹੋ ਜਾਂਦਾ ਬੰਦਾ ਹੈ ਨਾ। ਉਹੀ ਗੱਲ ਆ ਵੀ ਆਪਾਂ ਇਹ ਪ੍ਰੋਗਰਾਮਾਂ 'ਚ ਬਹਾਨਾ ਬਣ ਜਾਂਦਾ ਇੱਕ ਵੀ ਇਕੱਠੇ ਹੋਣ ਦਾ, ਊਂ ਟਾਈਮ ਨਹੀਂ ਕੱਢਿਆ ਜਾਂਦਾ ਹੈ ਨਾ। ਇੱਕ ਖੁਸ਼ੀ ਸਾਂਝੀ ਕਰਨ ਵਾਸਤੇ ਆਪਾਂ ਨਾ ਇੰਜੋਏ ਵੀ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ, ਬੰਦੇ ਨੂੰ ਇੰਜੋਏ ਵੀ ਕਰਨਾ ਚਾਹੀਦਾ ਨਾ। ਕਿਉਂਕਿ ਜੇ ਇਕੱਲਾ ਪੈਸਾ ਵੀ ਕੀ ਕਰਾਂਗੇ ਜੋ ਜ਼ਿੰਦਗੀ ਦਾ ਇੰਜੋਏ ਨਾ ਹੋਵੇ ਹੈ ਨਾ। ਪੈਸਾ ਇਕੱਠਾ ਕਰਦੇ ਰਹਿੰਦੇ ਆਪਾਂ, ਸਰੀਰ ਵੱਲ ਨਹੀਂ ਧਿਆਨ ਦਿੰਦੇ ਆਪਦੇ ਵੱਲ ਹੈ ਨਾ। ਦੇਖੋ ਧੁੰਦ ਬਹੁਤ ਪੈ ਰਹੀ ਸੀ ਹੈ ਨਾ, ਬਹੁਤ ਧੁੰਦ ਸੀਗੀ। ਅਸੀਂ 4 ਕੁ ਵਜੇ ਗਏ ਸੀ, 4 ਵਜੇ ਵੀ ਪੂਰੀ ਧੁੰਦ ਸੀਗੀ, ਪੂਰੀ ਧੁੰਦ ਸੀ 4 ਵਜੇ ਹੈ ਨਾ। ਅਤੇ ਉਸ ਤੋਂ ਬਾਅਦ ਕਿਰਨਾਂ ਪਹੁੰਚ ਗਏ ਸੀ ਵਿਆਹ ਵਾਲਿਆਂ ਦੇ ਘਰ। ਕਿਰਨਾਂ ਨੇ ਚੱਕੀਆਂ ਗੁਲਾਬ ਜਾਮਣ। ਕਿਰਨਾਂ ਕਹਿੰਦੀ ਮੈਂ ਗੁਲਾਬ ਜਾਮਣਾ ਖਾਊਂ ਪਹਿਲਾਂ, ਧਰ ਲਈਆਂ ਜੀ। ਦੇਖੋ ਪਲੇਟ ਦੇ ਵਿੱਚ ਬਰਫੀ ਧਰ ਲਈ ਹੈ ਨਾ। ਅਤੇ ਆਪਾਂ ਉਸ ਤੋਂ ਬਾਅਦ ਦੇਖੋ ਡੀਜੇ ਵੀ ਸਿਸਟਮ ਸਾਰਾ ਚੱਲ ਰਿਹਾ ਸੀਗਾ। ਉਸ ਤੋਂ ਬਾਅਦ ਸ਼ੁਰੂ ਸ਼ੁਰੂ ਦੇ ਵਿੱਚ ਬੱਚੇ ਨੱਚ ਰਹੇ ਸੀਗੇ ਸਾਰੇ ਹੈ ਨਾ। ਅਤੇ ਘਰ 'ਤੇ ਦੀਪਮਾਲਾ ਵਗੈਰਾ ਲੱਗੀ ਹੋਈ ਸੀ ਵਧੀਆ। ਅਤੇ ਉਸ ਤੋਂ ਬਾਅਦ ਦੇਖੋ ਹਲਦੀ ਦੀ ਰਸਮ ਆ ਜੋ ਆਪਣੀ ਬਟਨੇ ਦੀ ਹੈ ਨਾ, ਉਹ ਨਿਭਾਈ ਜਾ ਰਹੀ ਸੀਗੀ ਸਾਰੇ ਰਿਸ਼ਤੇ। ਉਹ ਤੋਂ ਬਾਅਦ ਪ੍ਰੀਤ ਹੋਣੀ ਦੇਖੋ ਟਿੱਕੀ ਖਾ ਰਹੇ ਨੇ ਬੈਠੇ ਸਾਰੇ ਬੱਚੇ, ਬੱਚਿਆਂ ਦੀ ਵਿਆਹ ਹੁੰਦਾ ਨਾ, ਆਨੰਦ ਮਾਣ ਰਹੇ ਨੇ ਸਾਰੇ ਬੱਚੇ ਦੇਖੋ। ਅਤੇ ਉਸ ਤੋਂ ਬਾਅਦ ਮੈਂ ਅਤੇ ਕਿਰਨਾਂ ਨੇ ਪਾਇਆ ਭੰਗੜਾ, ਇੱਕ ਨੱਚੇ ਅਸੀਂ। ਮੈਂ ਪਹਿਲੀ ਵਾਰੀ ਨੱਚਿਆ, ਵੈਸੇ ਟਾਈਮ ਨਹੀਂ ਲੱਗਦਾ ਚਲੋ ਰਿਸ਼ਤੇਦਾਰੀ ਵਿੱਚ ਹੈ ਨਾ, ਥੋੜ੍ਹੀ ਸੰਗ ਲੱਗ ਸੀ। ਚਲੋ ਹੁਣ ਇਹ ਕੰਮ 'ਚ ਪੈ ਗਏ ਬਾਈ, ਥੋੜ੍ਹੀ ਸੰਗ ਘੱਟ ਗਈ। ਅਤੇ ਉਦੋਂ ਬਾਅਦ ਆਪਾਂ ਨੱਚੇ, ਅਤੇ ਨੱਚਣ ਤੋਂ ਬਾਅਦ ਸਾਰੇ ਇੰਜੋਏ ਕਰ ਰਹੇ ਸੀਗੇ, ਆਪਾਂ ਵੀ ਇੰਜੋਏ ਕਰ ਰਹੇ ਸੀਗੇ ਹੈ ਨਾ। ਚਲੋ ਖੁਸ਼ੀ ਮਨਾਉਣੀ ਚਾਹੀਦੀ ਹੈ, ਖੁਸ਼ੀ ਦੇ ਵਿੱਚ ਖੁਸ਼ੀ ਮਨਾਓ ਹੈ ਨਾ। ਅਤੇ ਕਿਉਂ ਬਹਾਨੇ ਨਾਲ ਬੰਦਾ ਡਿਪਰੈਸ਼ਨ 'ਚ ਨਹੀਂ ਹੁੰਦਾ ਹਰ ਵਕਤ। ਦੇਖੋ ਜੀ ਆਪਣਾ ਭਰਾ ਬਲਵਿੰਦਰ, ਬਲਜਿੰਦਰ, ਸਾਰੇ ਬੱਚੇ ਪੂਰਾ ਖੱਪ ਪਾ ਰਹੇ ਸੀਗੇ ਹੈ ਨਾ। ਰਿਸ਼ਤੇਦਾਰ ਨੱਚ ਰਹੇ ਸੀ, ਸਾਰੀਆਂ ਕੁੜੀਆਂ ਹੈ ਨਾ, ਸਾਰੀਆਂ ਬੈਠੀਆਂ ਨੇ ਮਾਈਆਂ ਸਾਡੀਆਂ ਹੈ ਨਾ, ਮਾਈਆਂ ਰੱਬ ਰਜਾਈਆਂ।
ਕਿਰਨਾਂ ਪੂਰਾ ਮਖੌਲ ਕਰ ਰਹੀ ਸੀ ਸਾਰਿਆਂ ਨਾਲ। ਮਾਤਾ ਬੈਠੀ ਸਾਡੀ ਤੇ ਬੱਚੇ ਸਾਰੇ ਬੈਠੇ ਨੇ। ਇਸ ਤੋਂ ਬਾਅਦ ਦੇਖੋ ਸਾਰੇ ਨੱਚ ਰਹੇ ਸੀਗੇ, ਕੁੱਦ ਰਹੇ ਸੀਗੇ। ਮਾਈਆਂ ਰੱਬ ਰਜਾਈਆਂ ਕਹਿੰਦਾ ਹੈ। ਦੇਖੋ ਭਰਾ, ਸਾਰੇ ਪੂਰਾ ਆਨੰਦ ਮਾਣ ਰਹੇ ਸੀਗੇ। ਪ੍ਰੀਤ ਹੋਣੀ ਫਿਰਦੇ ਸੀ ਟਹਿਲਦੇ, ਹਨਾ। ਤੇ ਬੱਚਿਆਂ ਦੀ ਵਿਆਹ ਹੁੰਦਾ, ਦੇਖੋ ਬੱਚਿਆਂ ਨੂੰ ਆਨੰਦ ਮਾਣਨਾ, ਹਨਾ। ਇੱਕ ਕਹਿੰਦਾ ਬੱਚੇ ਮਨ ਕੇ ਸੱਚੇ, ਕਹਿੰਦਾ ਬੱਚੇ ਮਨ ਕੇ ਸੱਚੇ। ਜਵਾਕਾਂ ਦੀ ਹੁੰਦਾ ਵਿਆਹ ਭਾਈ, ਜਵਾਕਾਂ ਨੂੰ ਥੋੜ੍ਹਾ ਚਾਅ ਹੁੰਦਾ ਆਹ ਉਮਰ ਦੇ ਵਿੱਚ। ਜਦੋਂ ਬੰਦਾ ਉਹਦਾ ਕਹਿਣਾ ਜਦ ਇਹ ਉਮਰ ਚੋਂ ਲੰਘ ਜਾਂਦਾ, ਉਦੋਂ ਬਾਅਦ ਟੈਨਸ਼ਨਾਂ ਸ਼ੁਰੂ ਹੋ ਜਾਂਦੀਆਂ ਜ਼ਿੰਦਗੀ ਦੀਆਂ, ਜ਼ਿੰਦਗੀ ਭਰੇ ਸੰਘਰਸ਼ ਸ਼ੁਰੂ ਹੋ ਜਾਂਦੇ ਨੇ, ਹੈ ਨਾ। ਫਿਰ ਭਾਈ ਬੰਦਾ ਕਬੀਲਦਾਰੀ 'ਚ ਪੈ ਜਾਂਦਾ ਅਤੇ ਆਹੀ ਉਮਰ ਹੁੰਦੀ ਹੈ ਨੱਚਣ ਟੱਪਣ ਕੁੱਦਣ ਦੀ, ਹੈ ਨਾ। ਅਤੇ ਬਹੁਤ ਬਹੁਤ ਧੰਨਵਾਦ ਜਿਹੜੇ ਭਰਾ ਆਪਣੇ ਬਲੌਗ ਨੂੰ ਦੇਖਦੇ ਰਹਿੰਦੇ ਨੇ। ਦੇਖੋ ਨਾ, ਉਸ ਤੋਂ ਬਾਅਦ ਆਪਾਂ ਸਾਰਾ ਬਲੌਗ ਆ ਇਹ। ਆਹ ਦੇਖੋ ਜੀ, ਨੱਚਣ ਕੁੱਦਣ ਵਾਲਾ ਹੀ ਹੈ ਜ਼ਿਆਦਾਤਰ, ਹੈ ਨਾ। ਸਾਰੇ ਵਿਆਹ ਦੇ ਵਿੱਚ ਡੀਜੇ ਚੱਲ ਰਹੇ ਸੀਗੇ ਅਤੇ ਥੋੜ੍ਹਾ ਡੀਜੇ ਦੀ ਆਵਾਜ਼ ਇਹਦੇ ਵਿੱਚ ਥੋੜ੍ਹਾ ਜਿਹਾ ਚੈਨਲ 'ਤੇ ਦਿੱਕਤ ਆ ਜਾਂਦੀ ਹੈ, ਕਾਪੀਰਾਈਟ ਵਗੈਰਾ ਆ ਜਾਂਦਾ, ਤਾਂ ਕਰਕੇ ਆਪਾਂ ਥੋੜ੍ਹੀ ਆਵਾਜ਼ ਬੰਦ ਕੀਤੀ ਇਹਦੀ ਗਾਣਿਆਂ ਦੀ, ਹੈ ਨਾ। ਗਾਣਿਆਂ ਦੀ ਦਿੱਕਤ ਆਉਂਦੀ ਹੈ ਜੀ ਚੈਨਲ 'ਤੇ, ਤਾਂ ਕਰਕੇ ਆਪਾਂ ਥੋੜ੍ਹੀ ਆਵਾਜ਼ ਬੰਦ ਕਰ ਦਿੰਦੇ ਹਾਂ ਇਹਦੀ। ਆਵਾਜ਼ ਇਹਦੀ ਬੰਦ ਕਰਨੀ ਪੈਂਦੀ ਹੈ ਜੀ ਫਿਰ, ਸਮੱਸਿਆ ਨੇ ਬਹੁਤ ਜ਼ਿਆਦਾ, ਇਹ ਚੀਜ਼ਾਂ ਦਾ ਵੀ ਧਿਆਨ ਰੱਖਣਾ ਪੈਂਦਾ, ਹੈ ਨਾ। ਕਿਉਂਕਿ ਜੋ ਆਪਾਂ ਨਾ ਕੋਈ ਚੈਨਲ ਨੂੰ ਨੁਕਸਾਨ ਹੋਵੇ, ਆਪਾਂ ਉਹ ਚੀਜ਼ਾਂ ਵੀ ਨਹੀਂ ਪਾ ਸਕਦੇ ਅਤੇ ਹੈ ਨਾ। ਹੋਰ ਸਾਰੇ ਭਰਾ ਠੀਕ ਠਾਕ ਹੋ? ਉਸ ਤੋਂ ਬਾਅਦ ਆ ਗਈ ਜੀ ਜਾਗੋ, ਜਾਗੋ ਆ ਗਈਆਂ ਮਾਈਆਂ, ਜਾਗੋ ਚੱਕ ਲਈਆਂ ਭਾਈ ਨਾਨਕੇ ਦਾ ਸਿਸਟਮ ਜੋ ਵਿਹਾਰ ਆ, ਹੈ ਨਾ। ਸਾਰੇ ਰਿਸ਼ਤੇਦਾਰ ਇਕੱਠੇ ਹੋ ਕੇ ਇਹ ਤਿਉਹਾਰ ਸਿਸਟਮ ਜੋ ਬਣਿਆ, ਹੈ ਨਾ, ਰੀਤੀ ਰਿਵਾਜ ਆਪਣੇ ਜਾਗੋ। ਉਹ ਤੋਂ ਬਾਅਦ ਰਲ ਮਿਲ ਕੇ ਜਾਗੋ ਕੱਢੀ ਗਈ ਜੀ ਅਤੇ ਨੱਚੀਆਂ ਕੁੜੀਆਂ ਆਪਣੀਆਂ ਭੈਣਾਂ ਸਾਰੀਆਂ, ਹੈ ਨਾ। ਅਤੇ ਇਹ ਜਿਹੜੀ ਰਸਮ ਆ ਜਾਗੋ ਦੀ, ਹੈ ਨਾ, ਇੱਕ ਪੰਜਾਬ ਹੈ ਜੀ, ਇਹੀ ਪੰਜਾਬ ਹੈ, ਇਹਨੂੰ ਕਹਿੰਦੇ ਨੇ ਪੰਜਾਬ। ਪੰਜਾਬ ਦੇ ਵਿੱਚ ਇਹ ਰੰਗ ਨੇ ਜਿਹੜੇ ਪੰਜਾਬ ਦੇ ਨਾ, ਇਹ ਥੋੜ੍ਹੇ ਥੋੜ੍ਹੇ ਰਹਿ ਗਏ ਹੁਣ, ਥੋੜ੍ਹੇ ਥੋੜ੍ਹੇ ਫਿੱਕੇ ਪੈਂਦੇ ਜਾਂਦੇ ਨੇ, ਹੈ ਨਾ, ਆਹ ਚੀਜ਼ਾਂ, ਹੈ ਨਾ। ਗਿੱਧੇ ਭੰਗੜੇ ਘੱਟ ਗਏ ਭਾਈ, ਹੈ ਨਾ, ਅਤੇ ਜਾਗੋਆਂ ਬਸ ਮਾਡਰਨ ਜਿਹਾ ਜ਼ਮਾਨਾ ਹੋਈ ਜਾਂਦਾ। ਪਹਿਲਾਂ ਉਹਦਾ ਕਹਿਣਾ ਜਾਗੋ ਚੱਕ ਕੇ ਕਿੰਨੇ ਕਿੰਨੇ ਘਰਾਂ 'ਚ ਜਾਂਦੇ, ਕੋਈ ਪੰਤਾਲਾ ਭੰਨਤਾ ਕਿਸੇ ਨੇ, ਕੁਛ ਕਰਤਾ, ਹੈ ਨਾ। ਅਤੇ ਹੁਣ ਉਹ ਚੀਜ਼ਾਂ ਦੇਖੋ ਥੋੜ੍ਹਾ ਜਿਹਾ ਭਾਈ ਮਤਲਬ ਘੱਟਦਾ ਜਾਂਦਾ ਸਮਾਜ 'ਚ, ਹੈ ਨਾ, ਇਹ ਚੀਜ਼ਾਂ।
ਦੇਖੋ, ਜਾਗੋ ਦਾ ਸਾਰਾ ਸਿਸਟਮ ਵਧੀਆ ਸੀਗਾ ਤੇ ਬੱਚੇ ਨੱਚ ਰਹੇ ਸੀਗੇ ਜਾਗੋ ਤੇ। ਤੇ ਕਿਰਨਾਂ ਨੇ ਵੀ ਜਾਗੋ ਚੱਕੀ ਦੇਖੋ, ਹਨਾ। ਤੇ ਕਿਰਨਾਂ ਨੇ ਵੀ ਖੁਸ਼ ਸੀ ਪੂਰੀ, ਕਿਰਨਾਂ ਕਹਿੰਦੀ ਮੈਂ ਨੱਚ ਰਹੀ ਹਾਂ। ਆਨੰਦ ਮਾਣਿਆ ਕਿਰਨਾਂ ਨੇ ਵੀ ਪੂਰਾ। ਇਹ ਆਪਣੇ ਆਰਟਿਸਟ ਨੇ ਥੋੜ੍ਹੇ ਥੋੜ੍ਹੇ ਚੱਲ ਪਏ ਜੀ ਹੁਣ। ਥੋੜ੍ਹੇ ਥੋੜ੍ਹੇ ਭਾਈ ਸੰਗਦੇ ਨੇ, ਹੋਰ ਚੱਲ ਪੈਣਗੇ, ਕਿਉਂਕਿ ਇਹ ਚੀਜ਼ਾਂ ਹਨਾ ਥੋੜ੍ਹਾ ਥੋੜ੍ਹਾ ਟਾਈਮ ਲੱਗਦਾ ਜੀ। ਨਵਾਂ ਕੰਮ ਕੋਈ ਵੀ ਬੰਦਾ ਸਿੱਖਦਾ, ਹੌਲੀ ਹੌਲੀ ਸਿੱਖਦਾ ਹਨਾ। ਸਾਰੇ ਨੱਚ ਰਹੇ ਸੀਗੇ ਦੇਖੋ, ਸਾਰੇ ਪੂਰਾ ਆਨੰਦ ਮਾਣ ਰਹੇ ਸੀਗੇ ਜਾਗੋ ਦਾ ਕਹਿੰਦਾ ਹੈ। ਜਾਗੋ ਭਾਈ ਕੱਢੀ, ਉਸ ਤੋਂ ਬਾਅਦ ਰਲ ਮਿਲ ਕੇ ਸਾਰਿਆਂ ਨੇ, ਉਸ ਤੋਂ ਬਾਅਦ ਭਾਈ ਸੱਜ ਵਗੈਰਾ ਤੋੜਿਆ ਹਨਾ। ਸਾਰਾ ਦਿਖਾਵਾਂਗੇ ਤੁਹਾਨੂੰ ਵਲੌਗ ਦੇ ਵਿੱਚ, ਬਣੇ ਰਿਹਾ ਕਰੋ, ਦੇਖਿਆ ਕਰੋ ਸਾਡੇ ਵਲੌਗ ਇਹ। ਤੇ ਕਿਵੇਂ ਹੋ ਭਰਾ ਸਾਰੇ ਹਨਾ। ਦੇਖੋ ਜੀ ਜਾਗੋ, ਕਹਿੰਦਾ ਜਾਗੋ, ਜਾਗੋ ਗੁਰਦਾਸ ਮਾਨ ਦਾ ਗਾਣਾ ਕਹਿੰਦਾ। ਇਹ ਚੀਜ਼ਾਂ ਸਾਰੀਆਂ ਖਤਮ ਹੋ ਗਈਆਂ ਹਾਂ, ਥੋੜ੍ਹੇ ਥੋੜ੍ਹੇ ਜਿਹੇ ਬਸ ਰਹਿ ਗਏ ਭਾਈ, ਫਿਰ ਵੀ ਫਿੱਕੇ ਪੈਂਦੇ ਜਾਂਦੇ ਨੇ। ਤੇ ਆਪਾਂ ਨੂੰ ਇਹ ਪੰਜਾਬ ਆ ਜਿਹੜਾ, ਇਹ ਸੱਭਿਆਚਾਰ ਆਪਾਂ ਨੂੰ ਤਾਂ ਹੀ ਭਾਈ ਇਹ ਬਲੌਗ ਹੈ ਨਾ, ਪੇਂਡੂ ਬਲੌਗ ਆਪਾਂ ਕਹਿੰਦੇ ਵੀ ਪੰਜਾਬ ਦੇ ਪਿੰਡ ਵਗੈਰਾ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਵਧੀਆ ਤੁਹਾਨੂੰ ਇਹ ਚੀਜ਼ਾਂ ਆਪਣੇ ਚੈਨਲ 'ਤੇ ਦੇਖੋ ਨਾ, ਦੇਖਣ ਨੂੰ ਮਿਲਣਗੀਆਂ। ਸਾਡੀ ਕੋਸ਼ਿਸ਼ ਹੈ ਵੀ ਅਸੀਂ ਪੰਜਾਬ ਨਾਲ ਜੁੜੇ ਰਹੀਏ, ਪੰਜਾਬੀਅਤ ਨਾਲ ਜੁੜੇ ਰਹੀਏ। ਤੇ ਮਾਤਾ ਸਾਡੀਆਂ ਮਾਈਆਂ ਰੱਬ ਰਜਾਈਆਂ ਸਾਰੀਆਂ ਨੱਚ ਰਹੇ ਸੀਗੇ। ਤੇ ਹਰਵਿੰਦਰ ਹੋਣੀ ਪੂਰਾ ਖੱਪ ਪਾ ਰਹੇ ਸੀ, ਕਾਲੇ ਹੋਣੀ ਬਾਈ, ਹਾਂ, ਤੇ ਭੂਆ ਹੋਣੀ ਆ। ਤੋਂ ਬਾਅਦ ਭਾਈ ਭਰਾ ਆਪਣੇ ਸਾਰੇ ਹਨਾ, ਸਾਰੀਆਂ ਮਾਈਆਂ ਨੇ ਆਪਣੀਆਂ, ਜਿੰਦਰ ਹੋਣੀ, ਸਾਰੇ ਭਰਾ ਆਪਣੇ, ਬਹੁਤ ਬਹੁਤ ਧੰਨਵਾਦ ਭਾਈ, ਜਿਹੜੇ ਨੇ ਹਨਾ ਆਪਣੇ ਵਾਸਤੇ ਐਡਾ ਪ੍ਰਬੰਧ ਕੀਤਾ, ਉਹਨਾਂ ਦਾ ਧੰਨਵਾਦ ਹਨਾ। ਵਿਆਹ ਦੇ ਵਿੱਚ ਇਕੱਠੇ ਹੋ ਜਾਂਦੇ ਨੇ ਸਾਰੇ ਰਲ ਮਿਲ ਕੇ ਤੇ ਥੋੜ੍ਹਾ ਜਿਹਾ ਇੰਜੋਏ ਹੋ ਜਾਂਦਾ, ਰਿਸ਼ਤੇਦਾਰ ਸਾਰੇ ਹਨਾ, ਬੰਦਾ ਇੱਕ ਦੂਜੇ ਨੂੰ ਜਾਣ।